ਇਹ ਹੈਗਾ ਵੀਰੇ 241 DI Massey ਹੈ।
ਪਲਾਂਟਰੀ ਪਲੱਸ ਹਿੱਸੇ 'ਚ ਹੈ ਬਾਈ ਇਹ, ਟੌਪ ਮਾਡਲ ਉਦੋਂ ਕਹਿੰਦੇ ਸੀ, ਟੌਪ ਮਾਡਲ ਕਰਕੇ ਲਿਆ ਸੀ।
ਅੱਛਾ, ਪਲਾਂਟਰੀ ਪਲੱਸ ਹੈ ਇਹ, ਯਾਨੀ ਕਿ ਟੌਪ ਮਾਡਲ ਹੈ।
ਹਾਂਜੀ।
241 ਮੈਸੀ ਦਾ।
241।
ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਜਾਂਦਾ ਬਾਈ।
ਹਾਂਜੀ।
13 ਦੇ ਟਾਇਰਾਂ 'ਚ ਇਹ ਨਾ। ਇਹਨੂੰ ਵੇਟ ਵੀਰੇ ਕੰਪਨੀ ਵੱਲੋਂ ਲੱਗ ਕੇ ਆਉਂਦੇ ਹੁੰਦੇ ਆ ਨਾ?
ਨਹੀਂ, ਇਹ ਲਵਾਏ ਸੀ ਬਾਈ।
ਤੁਸੀਂ ਲਵਾਏ ਸੀ?
ਹਾਂਜੀ।
ਬਾਈ, ਤੁਸੀਂ ਕਿਹੜੇ ਕੰਮ ਤੇ ਚਲਾਇਆ, ਮੈਨੂੰ ਇਹ ਗੱਲ ਦੱਸੀ।
ਇਹ ਜਾਂ ਤਾਂ ਆਲੂ ਪੱਟਦੇ ਰਹੇ ਆ ਬਾਈ।
ਇਹਦੇ ਨਾਲ ਆਲੂ ਪੱਟਦੇ ਰਹੇ?
ਆਲੂ ਪੱਟੇ ਆ, ਬੀਜੇ ਆ।
ਅੱਛਾ।
ਜਾਂ ਕੱਖ ਪੱਠੇ ਦਾ ਕਿਆਰਾ ਵਾਹੁਣਾ ਬਸ।
ਬਸ, ਹੋਰ ਕੁਝ ਨਹੀਂ?
ਹੋਰ ਕੁਝ ਨਹੀਂ, ਤੋਰਾ ਫੇਰਾ ਵਾਹ ਵਾਹੀ ਕੋਈ ਬਾਹਲਾ ਲਿਆ ਨਹੀਂ ਕੰਮ।
ਓਕੇ, ਪਹਿਲਾਂ ਆਪਾਂ ਚੈੱਕ ਕਰ ਵੀ ਚੱਲਿਆ ਕਿੰਨਾ ਹੋਇਆ। ਲਾਈਂ ਮੀਟਰ ਨੇੜੇ ਕੈਮਰਾ, ਕਿੰਨਾ ਚੱਲਿਆ? 1661 ਘੰਟੇ ਚੱਲਿਆ ਹੋਇਆ।
ਬਾਅਦ ਉੱਤੇ ਚੱਲ ਗਿਆ ਹੋਊ ਬਾਈ 10।
ਹਾਂ, 1661 ਘੰਟੇ ਚੱਲਿਆ ਹੋਇਆ। ਜਿਹੜਾ ਸੱਜਣ ਆ ਗਿਆ ਨਾ ਯਾਰ, ਉਹਦਾ ਮੱਲੋ ਮੱਲੀ ਇਹਦੇ ਉੱਪਰ ਨੀਤ ਫਿੱਟ ਜਾਣੀ ਆ, ਉਹ ਟਰੈਕਟਰ ਉਹਨੇ ਲੈ ਕੇ ਹੀ ਮੁੜਨਾ ਇਹ। ਆ ਰੇਸ ਵਾਲੀ ਸੀਲ ਚੈੱਕ ਕਰਵਾ ਦੇ, ਖੜੀ ਹੈ ਨਾ ਉਸੇ ਤਰ੍ਹਾਂ ਹਾਲੇ। ਉਹ ਤੋਂ ਬਾਅਦ ਧਰਮੇ ਆਹ ਪੰਪ ਵਾਲੀ ਸੀਲ ਵੀ ਚੈੱਕ ਕਰਵਾ ਦੇ। ਆਹ ਦੇਖ, ਪਈ ਆ ਨਾ ਉਹ ਵੀ ਲੱਗੀ। ਉਹ ਤੋਂ ਬਾਅਦ ਆ ਸਾਰਾ ਬਲਾਕ ਦਾ ਚੈੱਕ ਕਰਵਾ ਵੀ, ਆ ਬਲਾਕ ਦਾ ਚੈੱਕ ਕਰਵਾ। ਉਹ ਤੋਂ ਬਾਅਦ ਇੱਧਰਲੇ ਪਾਸੇ ਆ ਜਾ, ਉਹ ਲਿਫਟ ਤੇ ਸਟਿੱਕਰ ਦਿਖਾ ਦੇ ਕਰਾਂ। ਆ ਇਹਦੇ ਵਿੱਚ ਮੋਬਾਈਲ ਚਾਰਜ ਵਾਲਾ ਲੱਗਿਆ ਹੁੰਦਾ, ਆਹ ਦੇ, ਆ ਡੱਬੀ ਲੱਗੀ ਹੋਈ ਆ ਉਵੇਂ। ਉਹ ਤੋਂ ਬਾਅਦ ਆ ਮਗਰਾੜ ਕਰਵਾਈ ਅੰਦਰ ਚੈੱਕ, ਦੇਖ ਕੰਡੀਸ਼ਨ, ਇੱਧਰੋਂ ਵੀ ਕਰਵਾ ਚੈੱਕ ਤੇ ਉੱਪਰੋਂ ਵੀ ਕਰਵਾ ਚੈੱਕ। ਰਿੰਮਾਂ ਦੀਆਂ ਕਿਨਾਰੀਆਂ ਚੈੱਕ ਕਰਵਾ, ਕੋਈ ਕੱਦੂ ਕੁੱਦੂ ਨਹੀਂ ਵਾੜਿਆ ਹੋਇਆ, ਕੁਛ ਨਹੀਂ ਕੱਸਿਆ ਹੋਇਆ। ਟਿਊਬਾਂ ਦਾ ਚੈੱਕ ਕਰਵਾ, ਜਮਾ ਨਵਾਂ ਟਰੈਕਟਰ ਪਿਆ। ਰੇਡੀਏਟਰ ਦੇ ਉੱਪਰ ਜਿਹੜੇ ਸਟਿੱਕਰ ਨੇ ਉਹ ਵੀ ਉਵੇਂ ਹੀ ਖੜਿਆ ਦੇਖ। ਬੁਲਟ ਪੁੱਠੇ ਗੇਅਰਾਂ ਵਾਲਾ, ਮਾਡਲ 2010 ਆ ਬਾਈ, ਹਨਾ? ਦੋਨੇ ਇਹਦੇ ਟਾਇਰ ਨਾਲ ਦੇ ਨੇ। ਧਰਮੇ, ਆਪਾਂ ਪਹਿਲਾਂ ਮਾਰਕਾ ਦਿਖਾਇਆ ਤਾਂ ਨਹੀਂ, ਚੈੱਕ ਕਰਵਾ ਦੇ ਫਿਰ। ਇਹਦਾ ਮਾਰਕਾ ਆ ਪਿਆ ਦੇਖ, 10 ਮਾਡਲ ਹੈ, ਦੋਨੇ ਟਾਇਰ ਇਹਦੇ ਨਾਲ ਦੇ ਨੇ ਹਾਲੇ ਤੱਕ। ਇਹਦੇ ਵੀ ਹੋਊਗਾ, ਇੱਧਰਲੇ ਪਾਸੇ ਹੋਊਗਾ, ਇੱਕ ਦੇ ਸੱਜੇ ਪਾਸੇ ਹੁੰਦਾ, ਇੱਕ ਦੇ ਆ ਪਿਆ ਲੈ। ਦੋਨੇ ਟਾਇਰ ਨਾਲ ਦੇ ਨੇ ਇਹਦੇ। ਮਰਸਡੀ ਵਾਲੇ ਆ ਪਾਏ ਹੋਣੇ ਨਾ ਬਈ ਅਲਾਏ ਵੀਲ। ਕੰਡੀਸ਼ਨ ਦਾ ਬਈ ਵਾਕਈ ਓਰੀਜਨਲ ਇਹ?
ਸਾਰਾ ਓਰੀਜਨਲ ਆ ਬਾਈ।
ਯਾਰ ਇੰਨਾ ਸਾਂਭਿਆ ਕਿਵੇਂ ਹੋਇਆ, ਮੈਨੂੰ ਇਹ ਦੱਸ ਪਹਿਲਾਂ ਤਾਂ, ਹੈਂ?
ਬਸ ਉਦੋਂ ਲੈਣ ਦਾ ਸੀਗਾ ਬਈ ਸ਼ੌਂਕ, ਮੁੜ ਕੇ ਚਲਾਇਆ ਤਾਂ ਹੈ ਹੀ ਨਹੀਂ।
ਅੱਛਾ, ਚਲਾਇਆ ਹੈ ਨਹੀਂ, ਲੈ ਕੇ ਅੰਦਰ ਖੜਾ ਰੱਖਿਆ। ਚੱਲ ਕਿੰਨਾ ਕੁ ਗਿਆ ਬਈ ਇਹ?
ਇਹ 11,000 ਘੰਟਾ ਚੱਲਿਆ ਬਾਈ।
ਧਰਮੇ, 11,386 ਕਿਲੋਮੀਟਰ ਚੱਲਿਆ ਹੋਇਆ, 11,386 ਕਿਲੋਮੀਟਰ ਚੱਲਿਆ ਹੋਇਆ। ਕੰਡੀਸ਼ਨ ਦਾ ਸਾਰਾ ਓਰੀਜਨਲ ਹੈ। ਧਰਮੇ ਉਰੀ ਬਾਈ ਐਂ ਕਹਿੰਦਾ ਸੀ, ਕਹਿੰਦਾ ਵੀਰੇ ਇਹਦੇ ਹਲੇ ਤਾਂ ਸਟਿੱਕਰ ਵੀ ਨਾਲ ਦੇ ਖੜੇ ਆ। ਆਹ ਦੇ, ਆਹ ਕੰਪਨੀ ਚੋਂ ਲੱਗ ਕੇ ਆਉਂਦਾ ਹੁੰਦਾ। ਅੱਜ ਨਾ ਆਪਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਕੋਟੜਾ ਕੌੜਾ ਦੇ ਵਿੱਚ ਪਹੁੰਚੇ ਹੋਏ ਆ। ਜਿਹੜਾ ਇਹ ਪਿੰਡ ਕੋਟੜਾ ਕੌੜਾ, ਇਹ ਰਾਮਪੁਰਾ ਫੂਲ ਦੇ ਬਿਲਕੁਲ ਲਾਗੇ ਪੈ ਜਾਂਦਾ ਹੈ। ਪਿੰਡ ਦੇ ਵਿੱਚ ਨਾ ਜਿਸ ਲੋਕੇਸ਼ਨ ਤੇ ਪਹੁੰਚਿਆ ਹੋਇਆ, ਇਹ ਸਰਕਾਰੀ ਪ੍ਰਾਇਮਰੀ ਸਕੂਲ ਹੈ। ਇਹਦੀ ਬਿਲਕੁਲ ਬੈਕ ਸਾਈਡ ਤੇ ਨਾ ਮੇਨ ਪਿੰਡ ਦੀ ਫਿਰਨੀ ਦੇ ਉੱਪਰ ਭੁੱਲਰ ਨਿਵਾਸ ਲਿਖਿਆ ਹੋਇਆ, ਯਾਨੀ ਕਿ ਜਸਵਿੰਦਰ ਸਿੰਘ ਦੇ ਘਰੇ ਪਹੁੰਚੇ ਆ। ਇੱਥੋਂ ਸਾਡੇ ਭਰਾ ਸੰਦੀਪ ਨੇ ਮੈਨੂੰ ਫੋਨ ਲਾਇਆ ਸੀ, ਕਹਿੰਦਾ ਵੀਰੇ ਆਪਣੇ ਘਰੇ ਨਾ ਦੋ ਚੀਜ਼ਾਂ ਵਿਕਾਊ ਨੇ। ਉਹ ਦੋਨੇ ਚੀਜ਼ਾਂ ਕਿਹੜੀਆਂ ਨੇ, ਕੀ ਰੇਟ ਦੇ ਵਿੱਚ ਬਣ ਸਕਦੀਆਂ ਨੇ, ਆਪਾਂ ਸਾਰਾ ਕੁਝ ਜਾਣਾਂਗੇ, ਪਰ ਮੈਂ ਤੁਹਾਡੇ ਨਾਲ ਇੰਨਾ ਕੁ ਵਾਅਦਾ ਕਰਦਾ ਵੀ ਚੀਜ਼ਾਂ ਵੀ ਐਸੀਆਂ ਨੇ ਵੀ ਜਿਹੜੇ ਸੱਜਣ ਵੀਡੀਓ ਵੇਖ ਰਹੇ ਆ ਨਾ, ਉਹ ਉਤਾਵਲੇ ਹੋ ਜਾਣਗੇ। ਜੇ ਤੁਹਾਡਾ ਇਹ ਮਨ ਹੋਇਆ ਨਾ ਵੀ ਬਈ ਅਸੀਂ ਯਾਰ ਆਹ ਚੀਜ਼ ਖਰੀਦਣੀ ਆ, ਅੱਜ ਤੁਹਾਡਾ ਮਨ ਬਦਲੂ। ਤੁਹਾਡਾ ਮਨ ਤਾਂ ਬਦਲੂ ਕਿਉਂਕਿ ਇੰਨੀਆਂ ਕੁ ਚੀਜ਼ਾਂ ਸਾਂਭ ਦੇ ਵਿੱਚ ਰੱਖੀਆਂ ਹੋਈਆਂ ਨੇ, ਇੰਨੀਆਂ ਕੁ ਚੀਜ਼ਾਂ ਕੇਅਰ ਦੇ ਵਿੱਚ ਰੱਖੀਆਂ ਹੋਈਆਂ ਨੇ ਵੀ ਯਾਰ ਉਹਨਾਂ ਨੂੰ ਖਰੀਦਣਾ ਤੁਹਾਡੀ ਮਜਬੂਰੀ ਬਣ ਜਾਣੀ ਹੈ। ਉਹ ਦੋਨੇ ਚੀਜ਼ਾਂ ਕਿਹੜੀਆਂ ਨੇ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਆਪਾਂ ਜਿਹੜੇ ਸੱਜਣ ਦੇ ਘਰੇ ਪਹੁੰਚੇ, ਆਪਾਂ ਉਹਨਾਂ ਨੂੰ ਮਿਲਦੇ ਆ। ਬਾਈ ਥੋੜਾ ਜਿਹਾ ਸੰਗਦਾ ਹੈ ਤੇ ਆਪਾਂ ਬਾਈ ਨੂੰ ਵਿੱਚ ਲੈ ਕੇ ਵੀ ਨਹੀਂ ਆਉਣਾ ਯਾਰ। ਤੁਹਾਨੂੰ ਮੈਂ ਲੋਕੇਸ਼ਨ ਦੱਸਤੀ ਵੀ ਬਾਈ ਦਾ ਘਰ ਕਿੱਥੇ ਹੈ। ਧਰਮੇ, ਆ ਕੈਮਰਾ ਮਾਰੀ। ਟਰੈਕਟਰ ਤਾਂ ਬਾਈ ਲਵੇ ਜੌਂਡੀਅਰ ਵੀ ਖੜਾ ਹੈ, ਪਰ ਜਿਹੜਾ ਆਹ ਟਰੈਕਟਰ ਆ ਨਾ, ਬਾਈ ਕਹਿੰਦਾ ਵੀਰੇ ਸਾਨੂੰ ਇਹ ਸੋਹਣਾ ਲੱਗਿਆ ਤੇ ਅਸੀਂ ਤਾਂ ਲਿਆ। ਮੈਂ ਕਿਹਾ ਇਹ ਤੋਂ ਕੰਮ ਕੀ ਲੈਤਾ? ਫਿਰ ਬਾਈ ਨੇ ਕੰਮ ਵੀ ਦੱਸਿਆ। ਚਲੋ ਆਪਾਂ ਸਾਰੀ ਜਾਣਕਾਰੀ ਯਾਰ ਜੇ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗ ਗਿਆ ਨਾ, ਫਿਰ ਗੱਲ ਹੋਰ ਬਣ ਜਾਣੀ ਹੈ। ਜਦੋਂ ਬਾਈ ਦੱਸੂਗਾ ਉਦੋਂ ਗੱਲ ਕੁਝ ਹੋਰ ਬਣਨੀ ਆ। ਆਪਾਂ ਸਾਰੀ ਜਾਣਕਾਰੀ ਬਾਈ ਸੰਦੀਪ ਤੋਂ ਲਵਾਂਗੇ ਵੀ ਇਹ ਟਰੈਕਟਰ ਕਿੰਨਾ ਕੁ ਟਾਈਮ ਤੁਹਾਨੂੰ ਹੋ ਗਿਆ ਚਲਾਉਂਦਿਆਂ ਨੂੰ ਤੇ ਅੱਜ ਕੱਲ੍ਹ ਕਿੰਨੇ ਦਾ ਟਰੈਕਟਰ ਦੇਣਾ ਨਾ, ਇਹਦੇ ਨਾਲ ਕੰਮ ਕਿਹੜਾ ਲੈਤਾ ਹੋਇਆ। ਤੇ ਨਾਲ ਇਹਦੇ ਇੱਧਰਲੇ ਪਾਸੇ ਜਿਹੜਾ ਆਹ ਬੁਲਟ ਖੜਾ ਵਿਕਾਊ, ਇਹ ਵੀ ਆ। ਧਰਮੇ, ਇੱਥੋਂ ਲੈ ਕੇ ਨਾ ਮੂਹਰਲੇ ਟਾਇਰ ਤੋਂ ਲੈ ਕੇ ਲਾਸਟ ਟਾਇਰ ਤੱਕ ਇਹ ਸਾਰਾ ਓਰੀਜਨਲ ਹੈ। ਟਰੈਕਟਰ ਵੀ ਓਰੀਜਨਲ ਹੈ, ਬੁਲਟ ਵੀ ਓਰੀਜਨਲ ਹੈ। ਆਪਾਂ ਸਾਰੀ ਜਾਣਕਾਰੀ ਲੈਂਦੇ ਆ। ਤੇ ਸੰਦੀਪ ਬਾਈ, ਕੀ ਹਾਲ ਨੇ? ਠੀਕ ਹੈ। ਲੈ ਥੋੜਾ ਜਿਹਾ ਇੱਧਰ ਨੂੰ ਆ ਜਾਓ, ਕੈਮਰੇ 'ਚ ਤਾਂ ਤੁਸੀਂ ਆਉਂਦੇ ਨਹੀਂ ਮੈਨੂੰ ਪਤਾ। ਦੋਹਾਂ ਚੀਜ਼ਾਂ ਬਾਰੇ ਨਾ ਮੈਨੂੰ ਜਾਣਕਾਰੀ ਸਾਂਝੀ ਕਰਿਓ, ਠੀਕ ਹੈ ਨਾ? ਪਹਿਲਾਂ ਇਹ ਦੱਸ ਦਈਏ, ਬੁਲਟ ਕਿੰਨਾ ਮਾਡਲ ਆ?
ਇਹ 2010 ਮਾਡਲ ਆ ਬਾਈ।
2010 ਮਾਡਲ ਹੈ।
ਹਾਂਜੀ।
ਇਹ ਸਾਰਾ ਓਰੀਜਨਲ, ਵਾਕਈ ਓਰੀਜਨਲ ਹੈ?
ਸਾਰਾ ਓਰੀਜਨਲ ਬਾਈ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਟਰੈਕਟਰ ਹੈ, ਇਹ ਵੀ ਓਰੀਜਨਲ ਹੈ?
ਇਹ ਵੀ ਓਰੀਜਨਲ ਹੈ।
ਓਕੇ, ਆਪਾਂ ਵੀ ਪਹਿਲਾਂ ਇਹ ਤੋਂ ਸ਼ੁਰੂਆਤ ਕਰਦੇ ਹਾਂ ਟਰੈਕਟਰ ਤੋਂ। ਸੋਹਣੇ, ਜੇ ਕੋਈ ਇਹਦੀ ਚੀਜ਼ ਕਈ ਵਾਰ ਕੋਈ ਕਲਮ ਕਿਤੇ ਲੱਗੀ ਹੋਈ ਤਾਂ ਭਰਾ ਬਣ ਕੇ ਦੱਸ ਵੀ ਦੇਈਂ।
ਭੋਰਾ ਬਾਈ, ਕਿਤੇ ਕਲਮ ਵੀ ਨਹੀਂ।
ਹੈ ਨਹੀਂ?
ਨਹੀਂ।
ਧਰਮੇ, ਗੱਲ ਇਹ ਹੈ, ਇੱਥੋਂ ਲੈ ਕੇ ਲੈਂਕਾ ਤੱਕ ਸਾਰਾ ਟਰੈਕਟਰ ਓਰੀਜਨਲ ਆ ਬਾਈ ਕਹਿੰਦਾ। ਵੀਰੇ, ਮਾਡਲ ਕਿੰਨਾ ਇਹ? ਸੰਦੀਪ, ਐਂ ਦੱਸ ਪਹਿਲਾਂ ਮਾਡਲ ਕਿੰਨਾ?
ਇਹ 2019 ਮਾਡਲ ਆ ਬਾਈ।
2019 ਦਾ ਹੈਗਾ ਮਾਡਲ।
ਹਾਂਜੀ।
ਓਕੇ, ਇਹ ਹੈਗਾ ਵੀਰੇ 241 DI Massey ਹੈ।
ਪਲਾਂਟਰੀ ਪਲੱਸ ਹਿੱਸੇ 'ਚ ਆ ਬਾਈ ਇਹ, ਟੌਪ ਮਾਡਲ ਉਦੋਂ ਕਹਿੰਦੇ ਸੀ, ਟੌਪ ਮਾਡਲ ਕਰਕੇ ਲਿਆ ਸੀ।
ਅੱਛਾ, ਪਲੰਟਰੀ ਪਲੱਸ ਹੈ ਇਹ, ਯਾਨੀ ਕਿ ਟੌਪ ਮਾਡਲ ਹੈ।
ਹਾਂਜੀ। ਹਾਂਜੀ, 241।
241 ਮੈਸੀ ਦਾ। ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਜਾਂਦਾ ਬਾਈ।
ਹਾਂਜੀ।
ਤੇ ਹੋਰ ਇਹ ਸਾਈਡ ਗੇਅਰ ਦੇ ਵਿੱਚ ਆ ਨਾ ਬਾਈ?
ਹਾਂਜੀ, ਸਾਈਡ ਸਾਈਡ ਗੇਅਰ ਆ ਜੀ। ਹਾਂਜੀ।
ਇਹ ਡਬਲ ਕਲੱਚ ਦੇ ਵਿੱਚ ਆ ਨਾ?
ਹਾਂ, ਡਬਲ ਕਲੱਚ।
ਓਕੇ, ਤੇ ਜੇ ਗੱਲ ਕਰੀਏ ਆਪਣੇ 13 ਦੇ ਟਾਇਰਾਂ 'ਚ ਇਹ ਨਾ, ਇਹਨੂੰ ਵੇਟ ਵੀਰੇ ਕੰਪਨੀ ਵੱਲੋਂ ਲੱਗ ਕੇ ਆਉਂਦੇ ਹੁੰਦੇ ਆ ਨਾ?
ਨਹੀਂ, ਇਹ ਲਵਾਏ ਸੀ ਬਾਈ।
ਤੁਸੀਂ ਲਵਾਏ ਸੀ?
ਹਾਂਜੀ।
ਓਕੇ, ਵੇਟ ਤੁਹਾਡੇ ਲਵਾਏ ਹੋਏ ਆ।
ਹਾਂਜੀ।
ਧਰਮੇ, ਗੱਲ ਇਹ ਆ ਬਈ, ਮਾਡਲ ਦੱਸਿਆ ਬਾਈ ਨੇ
2019 ਮਾਡਲ ਬਾਈ।
2019 ਮਾਡਲ। ਬਾਈ ਤੁਸੀਂ ਕਿਹੜੇ ਕੰਮ ਤੇ ਚਲਾਇਆ, ਮੈਨੂੰ ਇਹ ਗੱਲ ਤੁਸੀਂ?
ਇਹ ਜਾਂ ਤਾਂ ਆਲੂ ਪੱਟਦੇ ਰਹੇ ਆ ਬਾਈ।
ਇਹਦੇ ਨਾਲ ਆਲੂ ਪੱਟਦੇ ਰਹੇ ਹੋ?
ਆਲੂ ਪੱਟੇ ਆ, ਬੀਜੇ ਆ, ਜਾਂ ਕੱਖ ਪੱਠੇ ਦਾ ਕਿਆਰਾ ਵਾਹੁਣਾ ਬਸ, ਹੋਰ ਕੁਛ ਨਹੀਂ।
ਅੱਛਾ, ਬਸ ਹੋਰ ਕੁਝ ਨਹੀਂ?
ਤੋਰਾ ਫੇਰਾ ਵਾਹ ਹੀ ਕੋਈ ਬਾਹਲਾ ਲਿਆ ਨਹੀਂ ਕੰਮ ਇਹਦਾ।
ਓਕੇ ਬਈ, ਚੱਲਿਆ ਕਿੰਨਾ ਕੁ ਹੋਊਗਾ ਇਹ ਹੁਣ ਤੱਕ?
ਇਹ 1640 ਕੁ ਘੰਟੇ ਚੱਲਿਆ ਬਾਈ।
1640 ਘੰਟੇ।
ਹਾਂ, ਬਾਕੀ ਥੋੜ੍ਹਾ ਦੇਖ ਲਓ ਤੁਸੀਂ।
ਚਾਬੀ ਵਿੱਚ ਹੀ ਇਹਦੀ? ਧਰਮੇ, ਚਾਬੀ ਹੈਗੀ ਆ, ਪਹਿਲਾਂ ਆਪਾਂ ਚੈੱਕ ਕਰ ਵੀ ਚੱਲਿਆ ਕਿੰਨਾ ਹੋਇਆ।
ਲਾਈਂ ਮੀਟਰ ਨੇੜੇ ਕੈਮਰਾ, ਕਿੰਨਾ ਚੱਲਿਆ? 1661 ਘੰਟੇ ਚੱਲਿਆ ਹੋਇਆ।
ਬਾਅਦ ਉੱਤੇ ਚੱਲ ਗਿਆ ਹੋਊ ਬਾਈ 10 15 ਘੰਟੇ।
ਹਾਂ, 1661 ਘੰਟੇ ਚੱਲਿਆ ਹੋਇਆ, ਕੰਡੀਸ਼ਨ ਦਾ ਓਰੀਜਨਲ ਹੈ। ਬਈ ਇਹ ਟਰੈਕਟਰ ਤੁਸੀਂ ਚੱਲਦਾ ਲਿਆ ਸੀ ਜਾਂ ਫਿਰ ਨਵਾਂ ਕਢਵਾਇਆ ਸੀ?
ਨਹੀਂ, ਇਹ ਚੱਲਿਆ ਲਿਆ ਸੀ ਬਾਈ।
ਚੱਲਿਆ ਲਿਆ ਸੀ।
ਹਾਂ, ਇਹ 200 ਘੰਟਾ ਚੱਲਿਆ ਸੀ ਉਦੋਂ।
ਕਿੰਨਾ ਕੁ ਚੱਲਿਆ ਹੋਇਆ ਸੀ ਉਦੋਂ ਇਹ? ਅੱਛਾ, 200 ਘੰਟੇ ਚੱਲਿਆ ਹੋਇਆ ਲਿਆ ਸੀ।
ਹਾਂ ਹਾਂ ਹਾਂ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਲਵੇ ਨੂੰ?
ਇਹ 2020 ਦਾ ਲਿਆ ਹੋਇਆ ਬਾਈ ਆਪਣੇ ਕੋਲ।
2020 ਦਾ, 5 ਸਾਲ ਹੋ ਗਏ।
ਹਾਂਜੀ, 5 ਸਾਲ ਹੋ ਗਏ ਜੀ।
ਧਰਮੇ ਇੱਥੇ ਲਿਆ ਹੁਣ ਕੈਮਰਾ, 5 ਸਾਲ ਹੋ ਗਏ ਬਾਈ ਲਵੇ। ਤੇ ਮੈਂ ਕਹਣਾ ਬਾਈ ਜਿੰਨਾ ਉਹ ਬਾਈ ਦਾ ਸਾਂਭਿਆ ਹੋਇਆ ਸੀ ਉਦੋਂ ਤੁਸੀਂ ਭੋਰਾ ਵੱਧ ਹੀ ਸਾਂਭਿਆ ਹਨਾ।
ਸਾਂਭਿਆ ਬਾਈ, ਹਾਂਜੀ।
ਧਰਮੇ 5 ਸਾਲਾਂ ਦੇ ਵਿੱਚ ਕਿਤੇ ਤਾਂ ਬਾਈ ਸਕ੍ਰੈਚ ਨਹੀਂ ਇਹਤੇ ਪੈਣ ਦਿੱਤਾ ਹਨਾ। ਉਰੇ ਹੀ ਆ ਬੰਪਰ ਤੋਂ ਲੱਗ ਜਾ ਹੁਣ, ਆ ਬੰਪਰ ਓਰੀਜਨਲ ਆ ਬਾਈ, ਟਾਇਰ ਵੀ ਨਾਲ ਦੇ ਨੇ ਇਹਦੇ ਹਨਾ, ਮਾਰਕਾ ਹੋਊ ਫਿਰ ਇਹਨਾਂ ਤੇ।
ਨਾਲ ਦੀ ਜੀ, ਨਾਲ ਦੀ। ਹਾਂ, ਮਾਰਕਾ ਹੈਗਾ ਬਾਈ, ਉਹ ਪਿਆ ਬਾਈ।
ਤੇ 19 ਮਾਡਲ ਹੈ, 18 ਦੇ ਮਾਰਕਾ ਹੈ ਚੱਡ, ਮਾਰਕੇ 18 ਦੇ ਨੇ।
ਹਾਂ, 19 ਮਾਡਲ, ਮਾਰ ਕੇ 18 ਦੇ ਹੋਣਗੇ ਇਹਦੇ ਬਾਈ।
ਤੇ ਪਿਛਲੇ ਟਾਇਰਾਂ ਦੇ ਵੀ ਆਪਾਂ ਚੈੱਕ ਕਰ, ਇਹਦੇ ਕਿੱਥੇ ਹੋ ਸਕਦੇ ਆ?
ਉਹ ਪਿਆ ਬਾਈ।
ਆਹ ਤੇ ਹਾਂ 18 ਦੇ ਮਾਰਕੇ ਦੇ ਟਾਇਰ ਨੇ।
ਹਾਂਜੀ ਹਾਂਜੀ, ਇਹ ਆਪ ਲਏ ਜੀ।
ਵੇਟ ਤੁਸੀਂ ਆਪ ਲਵਾਇਆ ਬਾਈ। ਧਰਮੇ ਆ ਸੋ ਦਿਖਾ ਪਹਿਲਾਂ ਤਾਂ ਬਈ ਸਾਰੀ, ਆ ਚੈੱਕ ਕਰਵਾ, ਹੈਗਾ ਕੋਈ ਸਕ੍ਰੈਚ? ਮੈਂ ਅਕਸਰ ਹੀ ਨਾ ਇੱਕ ਲਾਈਨ ਬੋਲਦਾ ਹੁੰਨਾ ਵੀ ਤੇਲ ਕੌਲੀ ਵਿੱਚ ਪਾ ਕੇ ਰੱਖਿਓ, ਘਰੋਂ ਤੁਰ ਪਿਓ ਕਹਿ ਕੇ, ਜਿਹੜਾ ਵੀ ਸੱਜਣ ਵੇਖਣ ਆ ਗਿਆ ਪੱਕਾ ਹੀ ਮੁੜੂਗਾ ਲੈ ਕੇ ਹਨਾ। ਜਿਹੜਾ ਸੱਜਣ ਆ ਗਿਆ ਨਾ ਯਾਰ, ਉਹਦਾ ਮੱਲੋ ਮੱਲੀ ਇਹਦੇ ਉੱਪਰ ਨੀਤ ਫਿੱਟ ਜਾਣੀ ਆ, ਉਹ ਟਰੈਕਟਰ ਉਹਨੇ ਲੈ ਕੇ ਹੀ ਮੁੜਨਾ ਇਹ। ਉਰੇ ਆਈਂ ਵੀਰੇ, ਆ ਰੇਸ ਵਾਲੀ ਸੀਲ ਚੈੱਕ ਕਰਵਾ ਦੇ, ਖੜੀ ਆ ਨਾ ਉਸੇ ਤਰ੍ਹਾਂ ਹਾਲੇ। ਉਹ ਤੋਂ ਬਾਅਦ ਧਰਮੇ ਆਹ ਪੰਪ ਵਾਲੀ ਸੀਲ ਵੀ ਚੈੱਕ ਕਰਵਾ ਦੇ, ਆਹ ਦੇਖ ਪਈ ਆ ਨਾ ਉਹ ਵੀ ਲੱਗੀ। ਉਹ ਤੋਂ ਬਾਅਦ ਆਹ ਸਾਰਾ ਬਲਾਕ ਦਾ ਚੈੱਕ ਕਰਵਾ ਵੀ, ਆਹ ਬਲਾਕ ਦਾ ਚੈੱਕ ਕਰਵਾ। ਉਹ ਤੋਂ ਬਾਅਦ ਇੱਧਰਲੇ ਪਾਸੇ ਆ ਜਾ, ਉਹ ਲੈਫਟ ਤੇ ਸਟicker ਦਿਖਾ ਦੇ ਕਰਾਂ। ਆਹ ਇਹਦੇ ਵਿੱਚ ਮੋਬਾਈਲ ਚਾਰਜ ਵਾਲਾ ਲੱਗਿਆ ਹੁੰਦਾ, ਆਹ ਦੀ ਆਹ ਡੱਬੀ ਲੱਗੀ ਹੋਈ ਆ ਉਵੇਂ। ਉਹ ਤੋਂ ਬਾਅਦ ਆਹ ਮਗਰਾੜ ਕਰਵਾਈ ਅੰਦਰ ਚੈੱਕ, ਦੇਖ ਕੰਡੀਸ਼ਨ, ਇੱਧਰੋਂ ਵੀ ਕਰਵਾ ਚੈੱਕ ਤੇ ਉੱਪਰੋਂ ਵੀ ਕਰਵਾ ਚੈੱਕ, ਰਿੰਮਾਂ ਦੀਆਂ ਕਿਨਾਰੀਆਂ ਚੈੱਕ ਕਰਵਾ, ਕੋਈ ਕੱਦੂ ਕੁੱਦੂ ਨਹੀਂ ਵਾੜਿਆ ਹੋਇਆ, ਕੁਛ ਨਹੀਂ ਕੱਸਿਆ ਹੋਇਆ, ਟਿਊਬਾਂ ਦਾ ਚੈੱਕ ਕਰਵਾ, ਜਮਾ ਨਵਾਂ ਟਰੈਕਟਰ ਪਿਆ। ਆਹ ਤਾਂ ਮੈਂ ਕਹਿਣਾ ਵਰਤੀ ਨਹੀਂ ਹੋਣਾ ਹਨਾ, ਲੱਗ ਜਾ ਓਕੇ। ਤੇ ਆਹ ਦਿਖਾ ਬਾਈ, ਸਿਸਟਮ ਤੁਸੀਂ ਆਪੇ ਲਵਾਇਆ ਸੀ ਕਿ ਲੱਗਿਆ ਉਹਦੀ?
ਇਹ ਲਵਾਇਆ ਸੀ ਬਾਈ।
ਲਵਾਇਆ ਸੀ।
ਹਾਂਜੀ, 12,000 ਦਾ ਲਵਾਇਆ ਸੀ ਬਾਈ।
ਕਿੰਨੇ ਕੁ ਦਾ ਲਵਾਤਾ ਹੋਊ ਇਹ? 12,000 ਦਾ ਇਹ ਲਵਾਇਆ। ਇਹ ਆਪਾਂ ਹੁਣ ਆਈਂ ਦੇ ਦੇਣਾ ਨਾ।
ਹਾਂ ਹਾਂ, ਹੀ ਦੇਣਾ ਬਾਈ।
ਓਕੇ। ਛਤਰੀ ਛੁਤਰੀ ਧਰਮੇ ਲੱਗੀ ਹੋਈ ਆ ਪੂਰੀ ਘੈਂਟ। ਇੱਧਰ ਆਈ ਤੇ ਆਹ ਦੇਖ। ਉਹ ਤੋਂ ਬਾਅਦ ਹਾਈ ਲਿਫਟ ਹੈ। ਇੱਧਰਲੇ ਪਾਸੇ ਆਹ ਕਰਵਾ ਫਿਲਟਰ ਫੁਲਟਰ ਵਾਲੇ ਸਾਰੇ ਚੈੱਕ ਦੇਖ। ਜਾਣੀ ਕਿ ਕੰਡੀਸ਼ਨ ਦਾ ਕੁੱਲ ਮਿਲਾ ਕੇ ਯਾਰ ਬਾਹਲਾ ਘੈਂਟ ਹੈ। ਤੇ ਆਹ ਦੇਖ, ਆਹ ਬੈਰਿੰਗ ਦੇ ਉੱਪਰ ਹਾਲੇ ਤੱਕ ਸਟicker ਉਦਾਂ ਹੀ ਆ ਹਨਾ। ਤੇ ਵੀਰੇ ਇਹਦੀ ਆ ਸੋ ਪੱਟੇ ਹੋਏ ਜੀ, ਆਪ ਇਹਨੂੰ ਵਿੱਚੋਂ ਵੀ ਚੈੱਕ ਕਰ ਲਈਏ, ਸ਼ੋ ਪੱਟੇ ਧਰਮੇ ਜਿੰਨਾ ਨਵਾਂ ਇਹ ਅੰਦਰੋਂ ਆ ਉਦੋਂ ਭੋਰਾ ਬਾਹਰੋਂ ਇਹ ਨਵਾਂ ਹੀ ਆ। ਆਹ ਦੇਖ, ਆਹ ਲੈ ਕਰਵਾ ਟੈਂਕੀ ਚੈੱਕ। ਉਹ ਮੀਟਰਾਂ ਮੂਟਰਾਂ ਵਾਲੇ ਸਾਰੇ ਸਟicker ਦਿਖਾ ਦੇ।
ਤੇ ਇਧਰਲੇ ਪਾਸੇ ਆ ਜਾ, ਰੇਡੀਏਟਰ ਕਰਵਾ ਚੈੱਕ। ਰੇਡੀਏਟਰ ਦੇ ਉੱਪਰ ਜਿਹੜੇ ਸਟਿੱਕਰ ਨੇ ਉਹ ਵੀ ਉਵੇਂ ਹੀ ਖੜਿਆ ਦੇਖ। ਬਈ ਇਹ ਓਰੀਜਨਲ ਹੀ ਚੱਲਿਆ ਹੋਇਆ 1661?
ਜਮਾ ਓਰੀਜਨਲ ਬਾਈ।
ਲੈ ਮਿੱਤਰੋ, ਓਰੀਜਨਲ 1661 ਘੰਟੇ ਚੱਲਿਆ ਹੋਇਆ। ਮੈਨੂੰ ਬਾਈ ਇੱਕ ਗੱਲ ਹੋਰ ਸਾਂਝੀ ਕਰਿਓ, ਇਹ ਟਰੈਕਟਰ ਤੁਸੀਂ ਨਾਂ ਕਰਵਾ ਲਿਆ ਜਾਂ ਐਫੀਡੇਵਿਟ ਤੇ ਆ?
ਨਹੀਂ, ਨਾਂ ਕਰਵਾਇਆ ਹੋਇਆ ਜੀ।
ਨਾਂ ਤੁਹਾਡੇ ਕਰਵਾਇਆ ਹੋਇਆ।
ਹਾਂਜੀ।
ਇਹ ਕਹਿ ਸਕਦੇ ਆ ਵੀ ਇਹ ਟਰੈਕਟਰ ਹੁਣ ਸੈਕੰਡ ਓਨਰ ਬਣ ਗਿਆ, ਹਨਾ?
ਹਾਂਜੀ।
ਓਕੇ। ਧਰਮੇ, ਸੈਕੰਡ ਓਨਰ ਇਹ ਟਰੈਕਟਰ ਬਣ ਗਿਆ। ਚੱਲ ਚਲਾਵੇ ਤਾਂ ਉਸਤਾਦ ਪੂਰਾ ਘੈਂਟ ਹੈ ਨਾ ਫਿਰ?
ਹਾਂ, ਟਰੈਕਟਰ ਬਾਈ ਸਾਹਮਣੇ ਆ ਤੁਹਾਡੇ।
ਇਹਨੂੰ ਐ ਕਰੋ, ਸਟਾਰਟ ਕਰਕੇ ਦਿਖਾਓ। ਇਹਦੀ ਸੈਲਫ ਮਾਰਿਓ ਟਰੈਕਟਰ ਦੀ। ਇੱਥੇ ਰੱਖ ਧਰਮੇ ਸਲੈਂਸਰ ਤੇ ਕੈਮਰਾ। ਅੱਜ ਬੜਕ ਵੀ ਆਪਾਂ ਦੇਖ ਲਈਏ ਟਰੈਕਟਰ ਦੀ, ਵੀ ਇਕੱਲਾ ਕੰਡੀਸ਼ਨ ਦੀ ਨਵਾਂ ਜਾਂ ਵਿੱਚ ਵੀ ਇਹਦੇ ਕਣ ਕੰਡਾ ਹੈਗਾ ਹੈ। ਹਾਂ, ਆ ਰੇਸ ਦੇ ਵੀ ਰਿਆ, ਥੋੜੀ ਰੇਸ ਦਿਓ। ਹਾਂ, ਕਰ ਦਿਓ ਬੰਦ, ਬੰਦ ਕਰ ਦਿਓ। ਬੜਕ ਬੁੜਕ ਵੀ ਘੈਂਟ ਆ ਟਰੈਕਟਰ ਦੀ ਯਾਰ। ਤੇ ਬਈ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ ਪਿਛਲਿਆਂ ਦੀ?
ਇਹ ਹੋਣਗੇ 70 ਕੁ ਪੈਸੇ ਬਾਈ ਟਾਇਰ।
ਹਾਂ ਯਾਰ, 70 75 ਪੈਸੇ ਟਾਇਰ ਹੈਗੇ ਆ। ਤੇ ਹੈਗੇ ਵੀ ਪੋਲੋ ਦੇ ਨੇ ਨਾ?
ਹਾਂ, ਪੋਲੋ ਦੇ ਨਾਲ ਦੀ ਆ ਬਾਈ, ਜਿਹੜੇ ਆਏ ਸੀ ਉਹੀ।
ਚਾਰੇ ਟਾਇਰ ਹੀ ਪੋਲੋ ਦੇ ਹੋਣੇ ਆ ਫਿਰ? ਅੱਛਾ।
ਹੂੰ, ਪੋਲੋ ਹੀ ਆ।
ਹਾਂ, ਚਾਰੇ ਟਾਇਰ ਪੋਲੋ ਦੇ ਨੇ।
ਹਾਂਜੀ।
ਤੇ ਮੂਹਰਲੇ ਟਾਇਰ ਦੇ ਹੋਣਗੇ ਲਗਭਗ ਅੱਧਿਆਂ ਵਰਗੇ ਮੈਂ ਕਹਿਣਾ, ਹਨਾ?
ਹਾਂ, ਅੱਧੇ ਕੁ ਹੈਗੇ ਆ ਬਾਈ।
ਬਈ ਇਹਦੀ ਡਿਮਾਂਡ ਕੀ ਰੱਖੀ ਹੈ ਟਰੈਕਟਰ ਦੀ, ਮੈਨੂੰ ਐ ਦੱਸ। ਟਰੈਕਟਰ ਦਾ ਮੰਗਿਆ ਕੀ ਆਪਾਂ ਨੇ?
ਇਹਦਾ 470 ਕਰਦੇ ਆ ਬਾਈ ਮੁੱਲ।
4,70,000।
ਹਾਂਜੀ।
19 ਮਾਡਲ ਹੈ, 1661 ਘੰਟੇ ਚੱਲਿਆ ਹੋਇਆ, ਪੰਜਾਬ ਦਾ ਨੰਬਰ ਹੈ।
ਹਾਂਜੀ, 61 ਘੰਟੇ ਚੱਲੇ ਹੋਏ, ਪੰਜਾਬ ਦਾ ਨੰਬਰ।
ਕੁਛ ਰਹਿਤ ਫਹਿਤ ਦੱਸ ਮੈਨੂੰ ਇਹਦੇ ਵਿੱਚੋਂ।
ਤੁਸੀਂ ਦੇਖ ਲਓ ਰਿਆਇਤ ਜੀ ਬਾਕੀ।
ਹੈਂ?
ਤੁਸੀਂ ਦੇਖ ਲਓ।
ਬਾਕੀ ਮੈਂ ਦੇਖਾਂ।
ਹੂੰ।
ਗੱਲ ਬਈ ਇਹ ਹੁੰਦੀ ਆ, ਕਿਉਂਕਿ ਇਹ ਆਪਣੀ ਜਿਹੜੀ ਵੀਡੀਓ ਨਾ, ਇਹਨੂੰ 200 ਕਿਲੋਮੀਟਰ ਤੋਂ ਵੀ ਦੇ ਸੱਜਣ ਵੇਖ ਸਕਦੇ ਆ, ਇਹਨੂੰ 500 ਕਿਲੋਮੀਟਰ ਤੋਂ ਵੇਖਣਗੇ।
ਹੂੰ। ਹਾਂਜੀ।
ਆ ਵੀ ਤੁਹਾਡੇ ਲਈ ਕਿਤੋਂ ਵੀ ਸੱਜਣ ਸਕਦਾ, ਹਨਾ? ਤੇ ਆਪਾਂ ਆਇਆਂ ਤਾਂ ਪਹਿਲਾਂ ਇਹ ਦੱਸੋ, ਮਾਣ ਤਾਂ ਰੱਖਾਂਗੇ?
ਹਾਂ, ਕਰ ਦਿਆਂਗੇ।
ਰੇਟ ਪਿੱਛੇ ਤਾਂ ਨਹੀਂ ਕੋਈ ਬਾਹਲਾ ਆਪਾਂ ਅੜਦੇ?
ਨਹੀਂ, ਕੋਈ ਬਾਹਲਾ ਨਹੀਂ ਅੜਦੇ ਜੀ।
ਮੰਗਿਆ ਕੀ ਇਹਦਾ?
470 ਮੰਗੇ ਜੀ।
4,70,000।
ਹਾਂਜੀ।
10,000 ਮੇਰੇ ਵੱਲੋਂ ਡਿਸਕਾਊਂਟ ਕਰ ਦੀਂ।
ਠੀਕ ਹੈ।
4,60,000 ਦੀ ਸਾਈ ਫੜ ਲਈ ਚੁੱਪ ਕਰਕੇ, ਠੀਕ ਹੈ?
ਠੀਕ ਹੈ।
ਅੱਗੇ ਕੋਈ ਮਾਣ ਤਾਣ ਕਰਨਾ ਹੋਇਆ ਉਹ ਤੁਹਾਡਾ ਮਰਜ਼ੀ ਆ।
ਠੀਕ ਹੈ।
ਠੀਕ ਹੈ?
ਠੀਕ।
ਲੈ ਮਿੱਤਰੋ ਆ ਜਾਓ, ਜਿਹੜੇ ਸੱਜਣ ਫੋਨ ਲਾਉਂਦੇ ਹੁੰਦੇ ਨਾ ਬਈ ਯਾਰ ਸਾਨੂੰ ਘਾਣ ਵਰਗਾ ਟਰੈਕਟਰ ਚਾਹੀਦਾ, ਸਾਂਭਿਆ ਹੋਇਆ ਟਰੈਕਟਰ ਚਾਹੀਦਾ, ਆਹ ਖੜਾ। ਫਿਰ ਇਹ ਤੋਂ ਵਧੀਆ ਲੱਭਣਾ ਤਾਂ ਫਿਰ ਰੱਬ ਦਾ ਨਹੀਂ ਆ। ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਓਰੀਜਨਲ ਆ, ਡੈਕ ਡੁੱਕ ਲੱਗਿਆ ਹੋਇਆ, ਛਤਰੀ ਵਧੀਆ ਪਈ ਹੈ, ਕੰਡੀਸ਼ਨ ਦਾ ਪੂਰਾ ਘੈਂਟ ਆ, ਪੰਜਾਬ ਦਾ ਨੰਬਰ ਹੈ। ਤੇ ਜੇ ਗੱਲ ਕਰ ਲਈਏ ਮਿੱਤਰੋ, ਕੱਲਾ ਕੱਲਾ ਮਾਰਕਾ, ਕੱਲਾ ਕੱਲਾ ਸਟੀਕਰ ਕੰਪਨੀ ਦਾ ਨਾਲ ਦਾ ਖੜਾ, ਚਾਰੇ ਟਾਇਰ ਨਾਲ ਦੇ ਨੇ। ਤੇ ਹੁਣ ਗੱਲ ਕਰਦੇ ਆ ਫਿਰ ਪੁੱਠੇ ਗੇਅਰਾਂ ਵਾਲੇ ਬੁਲਟ ਦੀ। ਪਿੱਛੇ ਜਿਹੇ ਨਾ ਇੱਕ ਮੈਂ ਲਾਈਨ ਬੋਲੀ ਤੀ, ਕਹਿੰਦਾ ਕਈ ਕਾਲੇ ਰੰਗ ਦਾ ਆਖਣ ਘੋੜਾ, ਕਈ ਆਖਣ ਇਹਨੂੰ ਸ਼ੇਰ ਕੁੜੇ, ਕਈ ਤਾਂ ਉਹਨੂੰ ਬੁਲਟ ਹੀ ਨਹੀਂ ਮੰਨਦੇ ਜਿਹਦੇ ਨਹੀਂ ਪੁੱਠੇ ਗੇਅਰ ਕੁੜੇ, ਹਨਾ। ਇਹ ਮਿੱਤਰੋ ਬਾਹਲੇ ਸੱਜਣ ਨਾ ਜਿਹਦੇ ਪੁੱਠੇ ਗੇਅਰ ਨਾ ਹੋਣ ਉਹਨੂੰ ਬੁਲਟ ਹੀ ਨਹੀਂ ਮੰਨਦੇ, ਕਹਿਣਗੇ ਯਾਰ ਇਹ ਕੋਈ ਬੁਲਟ ਆ, ਵੀ ਬੁਲਟ ਤਾਂ ਪੁੱਠੇ ਗੇਅਰਾਂ ਵਾਲਾ ਹੀ ਹੁੰਦਾ। ਆਹ ਬੁਲਟ ਪੁੱਠੇ ਗੇਅਰਾਂ ਵਾਲਾ ਮਾਡਲ 2010 ਆ ਬਾਈ, ਹਨਾ। ਦੋਨੇ ਇਹਦੇ ਟਾਇਰ ਨਾਲ ਦੇ ਨੇ। ਧਰਮੇ, ਆਪਾਂ ਪਹਿਲਾਂ ਮਾਰਕਾ ਦਿਖਾਇਆ ਤਾਂ ਨਹੀਂ, ਚੈੱਕ ਕਰਵਾ ਦੇ ਫਿਰ ਇਹਦਾ ਮਾਰਕਾ।
ਆ ਪਿਆ ਦੇਖ, 10 ਮਾਡਲ ਹੈ, ਦੋਨੇ ਟਾਇਰ ਇਹਦੇ ਨਾਲ ਦੇ ਨੇ ਹਾਲੇ ਤੱਕ। ਇਹਦੇ ਵੀ ਹੋਊਗਾ, ਇਧਰਲੇ ਪਾਸੇ ਹੋਊਗਾ, ਇੱਕ ਪਤੇ ਸੱਜੇ ਪਾਸੇ ਹੁੰਦਾ ਇੱਕ ਦੇ। ਆ ਪਿਆ ਲੈ, ਦੋਨੇ ਟਾਇਰ ਨਾਲ ਦੇ ਨੇ ਇਹਦੇ। ਮਰਸਡੀ ਵਾਲੇ ਆ ਪਾਏ ਹੋਣੇ ਨਾ ਬਈ ਅਲਾਈ ਵੀਲ।
ਹਾਂ।
ਕੰਡੀਸ਼ਨ ਤਾਂ ਬਈ ਵਾਕਈ ਓਰੀਜਨਲ ਹੈ ਇਹ?
ਸਾਰਾ ਓਰੀਜਨਲ ਆ ਬਾਈ।
ਜਿਹੜਾ ਇੰਨਾ ਸਾਂਭਿਆ ਕਿਵੇਂ ਹੋਇਆ, ਮੈਨੂੰ ਇਹ ਦੱਸ ਪਹਿਲਾਂ ਤਾਂ ਹੈ।
ਬਸ ਉਦੋਂ ਲੈਣ ਦਾ ਸੀਗਾ ਬਈ ਸ਼ੌਂਕ, ਮੁੜ ਕੇ ਚਲਾਇਆ ਤਾਂ ਹੈ ਹੀ ਨਹੀਂ ਕੋਈ।
ਅੱਛਾ, ਚਲਾਇਆ ਹੈ ਨਹੀਂ, ਲੈ ਕੇ ਅੰਦਰ ਖੜਾ ਰੱਖਿਆ। ਚੱਲ ਕਿੰਨਾ ਕੀ ਗਿਆ ਬਈ ਇਹ?
ਇਹ 11,000 ਘੰਟਾ ਚੱਲਿਆ ਬਾਈ।
ਧਰਮੇ 11,386 ਕਿਲੋਮੀਟਰ ਚੱਲਿਆ ਹੋਇਆ, 11,386 ਕਿਲੋਮੀਟਰ ਚੱਲਿਆ ਹੋਇਆ। ਕੰਡੀਸ਼ਨ ਦਾ ਸਾਰਾ ਓਰੀਜਨਲ ਹੈ। ਧਰਮੇ ਉਰੀ ਬਾਈ ਐਂ ਕਹਿੰਦਾ ਤੀ, ਕਹਿੰਦਾ ਵੀਰੇ ਇਹਦੇ ਹਾਲੇ ਤਾਂ ਸਟੀਕਰ ਵੀ ਨਾਲ ਦੇ ਖੜੇ ਆ। ਆਹ ਦੇ ਆਹ ਕੰਪਨੀ ਚੋਂ ਲੱਗ ਕੇ ਆਉਂਦਾ ਹੁੰਦਾ। ਉਹ ਤੋਂ ਬਾਅਦ ਤੁਹਾਨੂੰ ਹੋਰ ਦੱਸਾਂ, ਤੇ ਇੱਕ ਇੱਥੇ ਜੇ ਵੀ ਹੁੰਦਾ ਇਹਦੇ ਲੱਗਿਆ ਹੋਇਆ। ਹਾਂਜੀ, ਇੱਕ ਉਰੇ ਤਾਂ ਹੁੰਦਾ ਹੀ ਹੁੰਦਾ ਇੱਕ। ਉਹ ਦੇ ਆਹ ਧਰਮੇ ਦੇਖੋ, ਆਹ ਗੂੰਦ ਜੀ ਦਿਖਾ ਖੜੀ ਆ ਨੂੰ, ਚੈੱਕ ਕਰਵਾ ਤਾਂ ਨੇੜੇ ਹੋ ਕੇ। ਆ ਗਿਆ ਦੇਖ ਵਿੱਚ, ਉਹ ਦੇ ਆਹ ਗੂੰਦ ਜੀ ਉਵੇਂ। ਤੇ ਇੱਕ ਤੇ ਹੋਰ ਉਸਤਾਦ ਉਹ ਕਿੱਥੇ ਜੀ ਹੁੰਦੀ ਆ? ਹੂੰ, ਆਹ ਦੇ ਆਹ ਦੇ ਆਹ ਦੇ ਲੈ, ਆਹ ਦੇਖੋ ਦੀਂਦਾ 10 ਮਾਡਲ ਆ ਬਈ ਇਹ। ਤੁਸੀਂ ਨਵਾਂ ਕਢਵਾਇਆ ਤੀ, ਇਹ ਵੀ ਚੱਲਦਾ ਲੈਤਾ ਹੋਇਆ?
ਨਹੀਂ, ਚੱਲਦਾ ਲੈਤਾ ਸੀ ਬਾਈ ਇਹ।
ਇਹ ਵੀ ਚੱਲਦਾ ਲਿਆ ਸੀ।
ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ ਲਵੇ?
18 ਚ ਲੈਤਾ ਸੀ।
18 ਦੇ ਵਿੱਚ, ਯਾਨੀ ਕਿ 8 ਸਾਲ ਚੱਲਿਆ ਹੋਇਆ ਲੈਤਾ ਸੀ ਤੁਸੀਂ ਨੇ, ਹਨਾ?
ਹਾਂਜੀ। ਹਾਂਜੀ।
ਹੁਣ 8 ਸਾਲ ਤੁਹਾਡੇ ਲਵੇ ਹੋਣ ਵਾਲੇ ਆ ਇਹਨੂੰ, ਹਨਾ?
8 ਹੋਣ ਵਾਲੇ ਆ ਜੀ।
ਬਈ ਇਹਨੂੰ ਸਟਾਰਟ ਕਰਕੇ ਦਿਖਾ, ਇਹਦੀ ਕਿੱਕ ਮਾਰਿਓ, ਇਹਦੀ ਆਪਾਂ ਸਟਾਰਟਿੰਗ ਦੇਖਦੇ ਹਾਂ ਪਹਿਲਾਂ ਤਾਂ ਬੁਲਟ ਦੀ। ਲੈ ਚੱਕ ਓਏ, ਸਾਰਾ ਓਰੀਜਨਲ ਆ ਸਾਰਾ ਧਰਮ ਦੇਖਾ। ਚੱਕ ਬਈ, ਇੰਨੇ ਹਾਰਨ ਹੂਰਨ ਜੋ ਉਵੇਂ ਵੱਜਦੇ ਆ, ਰੂਟਸ ਦੇ ਹਾਰਨ ਲੱਗੇ ਹੋਏ ਨੇ ਬਈ ਇਹਦੇ ਹੈ। ਦੋਨੇ ਚਾਬੀਆਂ ਨਾਲ ਨੇ ਇਹਦੀਆਂ। ਧਰਮੇ ਟੈਂਕੀ ਹਲੇ ਵੀ ਨਵਿਆਂ ਵਾਂਗੂ ਲਿਸ਼ਕੋਰ ਮਾਰਦੀ ਆ ਦੇਖ। ਟਾਇਰ ਬਈ ਇਹਦੇ ਕਿੰਨੇ ਕੁ ਪੈਸੇ ਹੋਣੇ ਆ? ਨਵਿਆਂ ਵਰਗੇ ਪਰ ਟਾਇਰ ਪੈਣੇ ਯਾਰ ਨਾ ਇਹਦਾ।
ਬਸ ਜਿੰਨਾ ਕੁ ਚੱਲਿਆ ਬਾਈ ਤੁਸੀਂ ਦੇਖ ਲਓ।
ਹਾਂ, ਚੱਲਣ ਦੇ ਹਿਸਾਬ ਨਾਲ।
ਹੂੰ।
PB 03 ਬਠਿੰਡੇ ਦਾ ਨੰਬਰ ਆ ਬਈ।
ਬਠਿੰਡੇ ਦਾ।
ਇਹ ਤੁਹਾਡੇ ਨਾਮ ਹੈਗਾ ਜਾਂ ਫਿਰ ਇਹ ਵੀ ਨਾਮ ਕਰਾਇਆ ਹੋਇਆ?
ਇਹ ਵੀ ਨਾਮ ਆ। ਹਾਂਜੀ।
ਇਹਦੀ ਕੀ ਡਿਮਾਂਡ ਆ ਬਈ ਫਿਰ?
ਇਹਦੀ ਕਰ ਲਾਂਗੇ ਬਾਈ ਕੋਈ ਫੋਨ ਜਿਵੇਂ ਆਊ।
ਫੋਨ ਤੇ ਕਰ ਲਓਗੇ?
ਹਾਂਜੀ।
ਤੇ ਲੈ ਮਿੱਤਰੋ, ਜੇਕਰ ਕੋਈ ਬੁਲਟ ਲੈਣ ਦਾ ਚਾਹਵਾਨ ਹੈ ਨਾ, 2010 ਮਾਡਲ ਹੈ, ਦੋਨੇ ਟਾਇਰ ਨਾਲ ਦੇ ਨੇ, 11,386 ਕਿਲੋਮੀਟਰ ਚੱਲਿਆ ਹੋਇਆ, ਬਠਿੰਡੇ ਦਾ ਨੰਬਰ ਆ ਤੇ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ। ਕਰੋ ਸੰਪਰਕ। ਪਿੰਡ ਬਾਈ ਕੋਟੜਾ ਕੌੜਾ ਪੈ ਜਾਂਦਾ ਇਹ?
ਹਾਂਜੀ।
ਇਹ ਆਪਣਾ ਡਿਸਟ੍ਰਿਕਟ ਬਠਿੰਡੇ ਦਾ ਪਿੰਡ ਆ, ਹਨਾ?
ਬਠਿੰਡਾ ਰਾਮਪੁਰੇ ਫੂਲ ਦੇ ਨਾਲ ਆ ਜੀ।
ਤਹਿਸੀਲ ਤੁਹਾਨੂੰ ਰਾਮਪੁਰਾ ਪੈ ਜਾਂਦਾ ਹੈ?
ਤਹਿਸੀਲ ਫੂਲ ਪੈਂਦੀ ਆ ਤਹਿਸੀਲ।
ਤਹਿਸੀਲ ਫੂਲ ਪੈਂਦੀ ਹੈ।
ਹਾਂਜੀ।
ਇੱਥੋਂ ਰਾਮਪੁਰਾ ਕਿੰਨੀ ਦੂਰ ਆ?
ਇੱਥੋਂ 5 ਕਿਲੋਮੀਟਰ ਬਾਟ ਹੋਊ ਬਾਈ।
ਟੋਟਲ 5 ਕਿਲੋਮੀਟਰ। ਓਕੇ, ਤੇ ਹੋਰ ਤੁਹਾਨੂੰ ਸ਼ਹਿਰ ਕਿਹੜੇ ਕਿਹੜੇ ਨੇੜੇ ਪੈਂਦੇ ਆ? ਮੌੜ ਮੰਡੀ ਕਿੰਨੀ ਦੂਰ ਪੈ ਜਾਂਦਾ ਉਰੋਂ?
ਮੌੜ ਹੋਊ 20 ਕਿਲੋਮੀਟਰ ਬਾਈ।
ਮੌੜ 20 ਕਿਲੋਮੀਟਰ। ਓਕੇ, ਨਾਂ ਤੁਹਾਡਾ ਹੈਗਾ ਬਾਈ ਸੰਦੀਪ ਸਿੰਘ?
ਹਾਂਜੀ।
ਹੁਣ ਜੇ ਕਿਸੇ ਸੱਜਣ ਨੇ ਤੁਹਾਡੇ ਘਰੇ ਆਉਣਾ ਹੋਵੇ, ਐਡਰੈਸ ਕੀ ਆਪਣੇ ਘਰ ਦਾ? ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਨਾ ਕਈ ਲਾਣੇ ਵੱਜਦੇ ਹੁੰਦੇ ਆ ਨਾ।
ਸਕੂਲ ਦੀ ਬੈਕ ਸਾਈਡ ਤੇ ਆ ਬਾਈ ਘਰ, ਦਸੌਂਦੇ ਕੇ ਘਰ ਵੱਜਦੇ ਆ।
ਸਕੂਲ ਦੀ ਬੈਕ ਸਾਈਡ ਤੇ ਦਸੌਂਦੇ ਕੇ?
ਹਾਂਜੀ।
ਓਕੇ, ਯਾਨੀ ਕਿ ਦਸੌਂਦੇ ਕਾ ਘਰ ਪੁੱਛ ਗਿਆ ਜੀ। ਓਕੇ, ਤੇ ਬਾਈ ਨੰਬਰ ਤੁਹਾਡਾ ਕਿਹੜਾ ਚੱਲਦਾ, ਮੈਨੂੰ ਉਹ ਦੱਸੋ ਵੀ ਕਿਹੜੇ ਨੰਬਰ ਤੇ ਸੱਜਣ ਤੁਹਾਡੇ ਨਾਲ ਸੰਪਰਕ ਕਰਨ।
90413 ਜੀ।
ਹਾਂਜੀ।
07160।
90413।
07160।
07160।
ਹਾਂਜੀ।
ਤੇ ਲੈ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰਿਓ। ਬਾਕੀ ਆਪਾਂ ਕੈਪਸ਼ਨ ਦੇ ਵਿੱਚ ਲਿਖ ਵੀ ਦਿੱਤਾ, ਚਾਹੇ ਤਾਂ ਤੁਸੀਂ ਨੇ ਬੁਲਟ ਖਰੀਦਣਾ, ਚਾਹੇ ਤੁਸੀਂ 2000 241 ਮੈਸੀ ਖਰੀਦਣਾ। ਇਹ ਹੈਗਾ 2019 ਮਾਡਲ ਤੇ ਇਹ ਹੈਗਾ 2010 ਮਾਡਲ। ਦੋਨਾਂ ਦੀ ਆਰਸੀਆਂ ਬਾਈ ਹੋਰਿਆਂ ਦੇ ਨਾਮ ਨੇ।
ਦਿੰਦੇ ਆ ਬਾਈ।
ਪਿੰਡ ਕੋਟੜਾ ਕੌੜਾ। ਤੇ ਆਜੋ ਮਿੱਤਰੋ ਫਟਾਫਟ ਪਿੰਡ ਕੋਟੜਾ ਕੌੜਾ ਦੇ ਵਿੱਚ, ਗਾਰੰਟੀ ਵਾਲੀਆਂ ਨੇ ਦੋਨੇ ਚੀਜ਼ਾਂ।